ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਮਾਝ ਮਹੱਲਾ ਚੌਥਾ।
ਕੱਲ੍ਹ ਵੀ ਇੱਕ ਬੇਨਤੀ ਕੀਤੀ ਸੀ ਪਹਿਲਾਂ ਸ੍ਰੀ ਰਾਗ ਦੇ ਸ਼ਬਦਾਂ ਦੇ ਵਿੱਚ ਵੀ ਕਿ ਸਾਧ ਸੰਗਤ ਜੀ, ਜਿਵੇਂ ਇੱਥੇ ਵੀ ਆਪਾਂ ਦਰਸ਼ਨ ਕਰ ਰਹੇ ਹਾਂ, ਇੱਥੋਂ ਤੱਕ ਤੀਸਰੇ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਅਸ਼ਟਪਦੀਆਂ ਦੇ ਸ਼ਬਦ ਸੰਪੂਰਨ ਹੋਏ ਨੇ ਤੇ ਹੁਣ ਸਿਰਲੇਖ ਆਇਆ ਹੈ ਮਾਝ ਮਹੱਲਾ ਚੌਥਾ। ਕਿਉਂਕਿ ਚਾਲ ਵਿੱਚ ਤੁਕਾਂਤ ਵਿੱਚ ਕੋਈ ਫਰਕ ਨਹੀਂ, ਉਸੇ ਤਰ੍ਹਾਂ ਹੀ ਸਾਰਾ ਆ ਰਿਹਾ ਹੈ, ਉਸੇ ਤਰ੍ਹਾਂ ਹੀ ਸ਼ਬਦ ਦੀ ਰਚਨਾ ਆ ਰਹੀ ਹੈ ਜਿਵੇਂ ਪਿੱਛੋਂ ਚੱਲਦੀ ਆਈ ਹੈ। ਪਹਿਲੇ ਪਾਤਸ਼ਾਹ ਜੀ ਤੋਂ ਇਹ ਰਚਨਾ ਆਰੰਭ ਹੋਈ, ਇੱਕ ਸ਼ਬਦ ਮਹਾਰਾਜ ਜੀ ਨੇ ਪਹਿਲੇ ਪਾਤਸ਼ਾਹ ਨੇ ਉਚਾਰਿਆ, ਉਸੇ ਤਰਜ਼ ਵਿੱਚ ਉਸੇ ਹੀ ਚਾਲ ਵਿੱਚ ਤੀਸਰੇ ਪਾਤਸ਼ਾਹ ਜੀ ਨੇ 32 ਸ਼ਬਦ ਉਚਾਰਨ ਕੀਤੇ ਨੇ ਤੇ ਅੱਗੇ ਚੌਥੇ ਪਾਤਸ਼ਾਹ ਜੀ ਦਾ ਸ਼ਬਦ ਆਰੰਭ ਹੋਇਆ ਹੈ, ਇਹ ਵੀ ਉਸੇ ਚਾਲ ਵਿੱਚ ਹੈ, ਉਸੇ ਤਰੀਕੇ ਦੇ ਨਾਲ ਹੈ। ਤੇ ਕਈ ਵਾਰ ਜਦੋਂ ਅਸੀਂ ਪਿੱਛੋਂ ਪਾਠ ਕਰਦੇ ਆਉਂਦੇ ਹਾਂ, 32 ਸ਼ਬਦ ਕਿਉਂਕਿ ਲੜੀਵਾਰ ਇਹ ਅਸ਼ਟਪਦੀਆਂ ਦੇ ਸਤਿਗੁਰੂ ਅਮਰਦਾਸ ਜੀ ਦੇ ਉਚਾਰਨ ਕੀਤੇ ਆਏ ਨੇ, ਤਾਂ ਪਿੱਛੋਂ ਪੜ੍ਹਦਿਆਂ ਹੋਇਆਂ ਸਾਡੀ ਸੁਰਤ ਵਿੱਚ ਉਹ ਮਹੱਲਾ ਤੀਜਾ ਹੀ ਟਿਕਿਆ ਹੋਇਆ ਹੁੰਦਾ ਹੈ ਤੇ ਕਈ ਵਾਰ ਇੱਥੇ ਆਪਾਂ ਖਿਆਲ ਨਹੀਂ ਕਰਦੇ, ਇੱਥੇ ਇਹ ਤਬਦੀਲੀ ਜਿਹੜੀ ਆਈ ਹੈ। ਸੋ ਮਾਝ ਮਹੱਲਾ ਚੌਥਾ। ਫਿਰ ਉਹੀ ਬੇਨਤੀ ਕਿ ਬੜਾ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ, ਵੱਖਰਾ ਪ੍ਰਕਰਨ ਨਹੀਂ ਸਤਿਗੁਰਾਂ ਨੇ ਬਣਾਇਆ, ਕੋਈ ਇੱਥੇ ਵਿੱਥ ਨਹੀਂ ਰੱਖੀ, ਕੋਈ ਮੰਗਲ ਉਚਾਰਨ ਨਹੀਂ ਕੀਤਾ। ਅੱਗੋਂ ਪੰਜਵੇਂ ਪਾਤਸ਼ਾਹ ਦੇ ਸ਼ਬਦ ਵੀ ਇਸੇ ਤਰ੍ਹਾਂ ਆਰੰਭ ਹੋ ਜਾਣੇ ਨੇ। ਇਉਂ ਬੜੇ ਧਿਆਨ ਪੂਰਵਕ ਗੁਰਬਾਣੀ ਪੜ੍ਹਨ ਦੀ ਜ਼ਰੂਰਤ ਹੁੰਦੀ ਹੈ।
ਆਦਿ ਪੁਰਖ ਅਪਰੰਪਰ ਆਪੇ, ਆਪੇ ਥਾਪੇ ਥਾਪ ਉਥਾਪੇ, ਸਭ ਮਹਿ ਵਰਤੈ ਏਕੋ ਸੋਈ, ਗੁਰਮੁਖ ਸੋਭਾ ਪਾਵਣਿਆ। ਹਉ ਵਾਰੀ ਜੀਉ ਵਾਰੀ, ਨਿਰੰਕਾਰੀ ਨਾਮ ਧਿਆਵਣਿਆ। ਤਿਸ ਰੂਪ ਨਾ ਰੇਖਿਆ ਘਟ ਘਟ ਦੇਖਿਆ, ਗੁਰਮੁਖ ਅਲਖ ਲਖਾਵਣਿਆ। ਰਹਾਉ। ਤੂੰ ਦਇਆਲ ਕਿਰਪਾਲ ਪ੍ਰਭ ਸੋਈ, ਤੁਧ ਬਿਨ ਦੂਜਾ ਅਵਰ ਨਾ ਕੋਈ।
ਤੁਧ ਬਿਨ ਦੂਜਾ ਤੇ ਵੀ ਵਿਸਰਾਮ ਲੱਗ ਜਾਂਦਾ ਤੇ ਤੁਧ ਬਿਨ ਤੇ ਵੀ ਲੱਗ ਜਾਂਦਾ। ਇਹ ਦੂਜਾ ਸ਼ਬਦ ਜਿਹੜਾ ਹੈ ਇਹ ਦੇਹਲੀ ਦੀਪਕ ਹੈ, ਪਰ ਜਿਵੇਂ ਆਪਾਂ ਰਹਿਰਾਸ ਵਾਲੇ ਸ਼ਬਦਾਂ ਦੇ ਵਿੱਚ ਵਿਸਰਾਮ ਬਿਨ ਤੇ ਰੱਖੇ ਨੇ, ਇਸ ਨੂੰ ਵੀ ਆਪਾਂ ਬਿਨ ਤੇ ਹੀ ਰੱਖ ਲਈਏ। ਤੁਧ ਬਿਨ ਦੂਜਾ ਅਵਰ ਨਾ ਕੋਈ, ਫਿਰ ਅੱਗੇ ਗੁਰ ਪ੍ਰਸਾਦ ਕਰੇ, ਇੱਥੇ ਜਮਕ ਲਾ ਕੇ ਨਾਮ ਦੇਵੈ, ਨਾਮੇ ਨਾਮ ਸਮਾਵਣੇ।
ਗੁਰ ਪ੍ਰਸਾਦ ਕਰੇ ਨਾਮ ਦੇਵੈ, ਨਾਮੇ ਨਾਮ ਸਮਾਵਣਿਆ। ਤੂੰ ਆਪੇ ਸੱਚਾ ਸਿਰਜਣਹਾਰਾ, ਭਗਤੀ ਭਰੇ ਤੇਰੇ ਭੰਡਾਰਾ। ਗੁਰਮੁਖ ਨਾਮ ਮਿਲੈ ਮਨ ਭੀਜੈ, ਸਹਿਜ ਸਮਾਧ ਲਗਾਵਣਿਆ।
ਅਨਦਿਨ ਗੁਣ ਗਾਵਾ ਪ੍ਰਭ ਤੇਰੇ, ਤੁਧ ਸਾਲਾਹੀ ਪ੍ਰੀਤਮ ਮੇਰੇ। ਤੁਧ ਬਿਨ ਅਵਰ ਨ ਕੋਈ ਜਾਚਾ, ਗੁਰ ਪ੍ਰਸਾਦੀ ਤੂੰ ਪਾਵਣਿਆ। ਅਗਮ ਅਗੋਚਰ ਮਿਤ ਨਹੀਂ ਪਾਈ, ਆਪਣੀ ਕਿਰਪਾ ਕਰਹਿ ਤੂੰ ਲੈਹਿ ਮਿਲਾਈ। ਪੂਰੇ ਗੁਰ ਕੈ ਸ਼ਬਦ ਧਿਆਈਐ, ਸ਼ਬਦ ਸੇਵ ਸੁਖ ਪਾਵਣਿਆ। ਰਸਨਾ ਗੁਣਵੰਤੀ ਗੁਣ ਗਾਵੈ, ਨਾਮ ਸਲਾਹੇ ਸੱਚੇ ਭਾਵੈ। ਗੁਰਮੁਖ ਸਦਾ ਰਹੈ ਰੰਗ ਰਾਤੀ, ਮਿਲ ਸੱਚੇ ਸੋਭਾ ਪਾਵਣਿਆ। ਮਨਮੁਖ ਕਰਮ ਕਰੇ ਅਹੰਕਾਰੀ, ਜੂਐ ਜਨਮ ਸਭ ਬਾਜੀ ਹਾਰੀ। ਅੰਤਰ ਲੋਭ ਮਹਾ ਗੁਬਾਰਾ, ਫਿਰ ਫਿਰ ਆਵਣ ਜਾਵਣਿਆ। ਆਪੇ ਕਰਤਾ ਦੇ ਵਡਿਆਈ, ਜਿਨ ਕਉ ਆਪ ਲਿਖਤ ਧੁਰ ਪਾਈ। ਨਾਨਕ ਨਾਮ ਮਿਲੈ ਭਉ ਭੰਜਨ, ਗੁਰ ਸਬਦੀ ਸੁਖ ਪਾਵਣਿਆ।
ਨਾਮ ਮਿਲੈ ਭਉ ਭੰਜਨ।
ਨਾਨਕ ਨਾਮ ਮਿਲੈ ਭਉ ਭੰਜਨ, ਗੁਰ ਸਬਦੀ ਸੁਖ ਪਾਵਣਿਆ।